ਤੁਹਾਡੇ ਵਾਸਤੇ ਨਾ ਫਾਰਮਟਰੈਕ 60 ਟਰੈਕਟਰ ਲੈ ਕੇ ਆਏ ਆ। ਸਿਰਫ ਖੇਤੀ ਤੇ ਚੱਲਿਆ ਟਰੈਕਟਰ ਆ, ਮਾਲਕ ਆਪਣੇ ਕੋਲ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਵੀਰੇ, ਵਧੀਆ।
ਠੀਕ ਠਾਕ ਜੀ?
ਹਾਂਜੀ।
ਮਾਡਲ ਕਿਹੜਾ ਜੀ?
ਇਹ 98 ਮਾਡਲ ਆ ਵੀਰੇ।
ਠੀਕ ਆ, 98 ਮਾਡਲ ਆ, ਡਬਲ ਕਲੱਚ ਆ।
ਡਬਲ ਕਲੱਚ।
ਗੱਲ ਕਰੀਏ ਬਾਈ, ਪੰਜਾਬ ਨੰਬਰ ਆ ਇਹ?
ਹਾਂਜੀ, ਪੰਜਾਬ ਨੰਬਰ।
ਠੀਕ ਆ, PB 13 Sangrur ਹਨਾ, ਸੰਗਰੂਰ ਦਾ ਟਰੈਕਟਰ ਦਾ ਨੰਬਰ ਆ ਜੀ।
ਹਾਂ, ਸੰਗਰੂਰ।
ਗੱਲ ਕਰੀਏ ਰੰਗ ਪੇਂਟ ਦੀ ਬਾਈ?
ਸਾਰਾ ਰੀਜਨਲ ਵੀਰੇ।
A to Z tractor, ਜਿਵੇਂ ਆਹ ਰੰਗ ਆ ਹਨਾ, ਇਹ ਸਾਰਾ ਰੀਜਨਲ ਆ ਹਜੇ?
ਸਾਰਾ ਸਾਰਾ ਰੀਜਨਲ।
ਠੀਕ ਆ ਜੀ, ਸਾਰਾ tractor ਰੀਜਨਲ ਆ ਜੀ। ਟਾਇਰਾਂ ਦੀ ਗੱਲ ਕਰੀਏ ਬਾਈ, ਇਹਦੇ ਮੂਹਰਲੇ ਟਾਇਰ?
ਟਾਇਰ ਮਗਰਲੇ ਹੋਣਗੇ 50 ਤੋਂ 60 ਪੈਸੇ, ਮੂਹਰਲੇ ਹੈਗੇ 70 75 ਪੈਸੇ।
ਠੀਕ ਆ ਜੀ, ਮੂਹਰਲੇ? ਮੂਹਰਲੇ 70 75 ਪੈਸੇ, ਮਗਰਲੇ 60 ਪੈਸੇ।
ਹਾਂਜੀ।
ਠੀਕ ਆ ਜੀ। ਬਾਕੀ ਮਗਰਾੜ ਮਗਰੂੜ ਬੇਦਾਗ ਆ ਟਰੈਕਟਰ ਦੇ ਜੀ। ਪੂਰਾ ਟਰੈਕਟਰ ਓਕੇ ਆ, ਜਿਵੇਂ ਛੋਟੇ ਜ਼ਿਮੀਦਾਰ ਨੇ ਲੈਣਾ ਬਾਈ ਯਾਰ ਹਨਾ, ਪੂਰਾ ਵਧੀਆ
ਹਾਂ, ਪੂਰਾ ਵਧੀਆ, ਪੂਰਾ ਵਧੀਆ। ਰੋਟਾਵੇਟਰ ਜਿਹੜੇ ਕਾ ਮਰਜ਼ੀ ਚਲਾਓ ਇਹਨੂੰ।
ਹੈ।
ਰੋਟਾਵੇਟਰ ਵਗੈਰਾ ਵਧੀਆ ਖਿੱਚਦਾ।
ਹਾਂ, 60 ਟਰੈਕਟਰ ਆ, ਰੋਟਾਵੇਟਰ ਵਧੀਆ ਖਿੱਚਦਾ।
ਹਾਂ, 60 ਆ। ਹਾਂ,
ਤੇ ਸਮਾਨ ਇਹਦੇ ਨਾਲ ਕੀ ਕੁਛ ਬਈ?
ਇਹਦੇ ਨਾਲ ਇਕੱਲਾ ਡੰਡਾ ਏ, ਛਤਰੀ, ਹਾਂ, ਤੇ ਬੰਪਰ ਲੱਗਾ।
ਡੰਡਾ ਤੇ ਛਤਰੀ ਆ, ਫੱਟੀ ਹੈ ਨੀ ਗੀ।
ਫੱਟੀ ਹੈ ਨਹੀਂ ਇਹਦੇ ਨਾਲ।
ਠੀਕ ਆ, ਕਾਗਜ਼ ਪੱਤਰ ਪੂਰੇ ਆ।
ਹਾਂ ਹਾਂ, ਆਈਡੀ ਪ੍ਰੂਫ ਵੀ ਮਿਲੂਗਾ ਇਹਦਾ।
ਠੀਕ ਆ, ਆਈਡੀ ਪ੍ਰੂਫ ਨਾਲ ਮਿਲੂਗਾ। ਤੇ ਮੰਗ ਕਿੰਨੀ ਆ 98 ਮਾਡਲ ਦੀ?
ਇਹ 2 ਲੱਖ ਰੁਪਈਆ ਵੀਰੇ,
2 ਲੱਖ ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ
15,000 ਲੈਸ ਕਰ ਦੇ।
2 ਲੱਖ ਚੋਂ 15,000 ਛੱਡ ਦਿਓਗੇ।
ਹਾਂ
ਠੀਕ ਆ, 1,85,000 ਦਾ।
ਹਾਂ, 85,000 ਦਾ ਕਰ ਦਾਂਗੇ ਮੌਕੇ ਤੇ।
85 ਚੋਂ ਨਹੀਂ ਕਰਦੇ ਮਾੜਾ ਮੋਟਾ? ਠੀਕ ਆ, ਮੌਕੇ ਤੇ ਮਾਣ ਤਾਣ ਕਰ ਦਿਓਗੇ ਜਿਹੜਾ ਸਕਰੀਨਸ਼ਾਟ ਲੈ ਕੇ ਆਊਗਾ, ਵੀਡੀਓ ਸ਼ੇਅਰ ਕੀਤੀ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਕਿ 180 ਦਾ ਰਹਿ ਗਿਆ ਹੈ।
5,000 ਹੋਰ ਕਰ ਦਾਂਗੇ ਉਹਦੇ ਲਈ। 180 ਦਾ।
ਠੀਕ ਆ ਬਾਈ। ਤੇ ਕਿਹੜੇ ਪਿੰਡ ਵਿਕਾਊ ਆ ਜੀ?
ਪਿੰਡ ਡਾਲਾ ਵੀਰੇ, ਮੋਗਾ ਜ਼ਿਲ੍ਹਾ।
ਪਿੰਡ ਡਾਲਾ, ਜ਼ਿਲ੍ਹਾ ਮੋਗਾ। ਤੇ ਨੰਬਰ ਬੋਲ ਦੀ।
9555 84357।
ਠੀਕ ਹੈ ਜੀ। ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਨਾ, ਮਾਨਤਾਨ ਤੁਸੀਂ ਕਰਨਾ।
ਕੋਈ ਨਹੀਂ, ਕੋਈ ਨਹੀਂ, ਜ਼ਰੂਰ ਜ਼ਰੂਰ ਕਰ।
ਠੀਕ ਆ ਬਾਈ, ਧੰਨਵਾਦ।